ਲਾਲ ਰੇਡ ਪਾਉਣ ਨੂੰ ਵਾਧਾ ਹੋਇਆ। ਚਾਰ ਤਿਆਰ ਬਰ ਤਿਆਰ ਨੇ। ਇਹ ਕਹਿੰਦੇ ਬਲਕਾਰੇ ਬਣਦਾ ਚੰਡਿਆ ਹੋਇਆ ਚੇਲਾ ਬਲਕਾ ਜਗਣਾ ਕਹਿੰਦੇ ਲੱਡੂ ਪਿੰਡ ਲਾ ਜਗਣਾ ਜਗਣਿਆ ਸੰਭਲ ਜਗਣਾ ਸੰਭਲ ਜਗਣਿਆ ਸੰਭਲ ਜਗਣਾ ਸੰਭਲ।
ਆਹ ਕਬੱਡੀ ਵੇਖਣ ਵਾਲੀ, ਆਹ ਕਬੱਡੀ ਵੇਖਣ ਵਾਲੀ, ਆਹ ਕਬੱਡੀ ਵੇਖਣ ਵਾਲੀ, ਆਹ ਕਬੱਡੀ ਵੇਖਣ ਵਾਲੀ।
ਉਹ ਬਾਈਕੇ ਵਾਲੇ ਉਹਦਾ ਸਵਾਦ ਤੇ ਲਲਕਾਰਾ ਲਾ ਮਾਰਦਾ।
ਅਵਤਾਰ ਭਿੱਖੀ ਆ ਨੰਬਰ ਭਾਵੇਂ ਲੈ ਗਿਆ, ਪਰ ਮੁੰਡਿਆਂ ਨੇ ਦੁਨੀਆ ਦੇ ਦਿਲ ਜਿੱਤ ਲਿਆ। ਬਲਕਾਰਾ ਬੰਨ ਗੁਰਮੁਖ ਸਿੰਘ ਸਿੰਘ ਡੀਪੀ ਸਾਹਿਬ, ਆਹ ਤੁਸਿਆਣਾ ਜੱਗਾ ਸਾਡਾ ਯਾਰ। ਉਧਰ ਰਿਸ਼ਪਾਲ ਦਾ ਭੈਣੀ ਪਿੰਡ ਹੈ, ਕਾਲੇ ਦਾ ਭੈਣੀ ਪਿੰਡ ਹੈ।
ਬੱਲੇ ਬੱਲੇ ਟਾਵਰ, ਓ ਬੱਲੇ ਟਾਵਰ, ਓ ਬੱਲੇ ਟਾਵਰ, ਬੱਲੇ ਟਾਵਰ।
ਇਹ ਸੱਜਣ ਦਾ ਪਾਵਰ ਤੇ ਘਰਿਆਲਾ ਸਾਹਿਬ ਵਧੀਆ ਦੇ ਵਿੱਚ ਪਾਵਰ। ਆਹ ਸਾਹਮਣੇ ਆ ਕੀ ਬਣ ਗਿਆ, ਲੱਗਦਾ ਤੂਫਾਨ ਆ ਗਿਆ।
ਬਾਲਵਾ ਗੱਗੀ ਸੰਧੂ ਤੇ ਲੱਕੀ ਗੋਲਡ ਸਮਿਥ ਦਾ ਕਹਿੰਦੇ ਭਰਾਵਾਂ ਵਾਲਾ ਪਿਆਰ ਹੈ। ਗੋਪੀ ਵੀਰ ਕਹਿੰਦਾ ਵੀ ਬਾਜੂ ਦਾ 1000 ਦਾ ਜੱਫਾ ਹੋਵੇਗਾ। ਗੋਪੀ ਡਾਕਟਰ ਕਹਿੰਦਾ ਵੀ ਬਾਜੂ ਦਾ ਜੱਫਾ 1000 ਦਾ ਹੋਵੇਗਾ। ਪਰ ਤੱਕ ਨੇ ਖੇਡ ਮੈਦਾਨ
ਮੈਨੂੰ ਲੱਗਦਾ ਸਾਡਾ ਅੱਕੇ ਗਿਆ ਸੀਗਾ ਤੇ ਹੋਰ ਮਾਰ ਥਾਪਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਥਾਪੀ ਵੱਜਦੀ ਨਾ।
ਟਾਵਰ, ਓ ਟਾਵਰ, ਟਾਵਰ, ਟਾਵਰ। ਬਹੁਤ ਵਧੀਆ ਪਹਿਲੇ ਜੱਫੇ ਦਾ, ਪਹਿਲੇ ਜੱਫੇ ਬਹੁਤ ਵਧੀਆ ਭਰਾ।
ਆਹ ਵੀਰ ਨੂੰ ਬਾਜੂ ਗੋਪੀ ਡਾਕਟਰ ਕਹਿੰਦਾ 1000 ਦੇ ਦੇਣਾ, 1000 ਚਮਕੌਰ ਸਰਪੰਚ ਨੇ ਦੇ ਦੇਣਾ, ਤੇਰਾ ਜੱਫਾ 2000 ਦਾ। ਬੜਾ ਪ੍ਰੀਤ ਦਾ ਵੀ ਚਮਕੌਰ ਸਰਪੰਚ ਕਹਿੰਦਾ 1000 ਦਾ, ਹੋਇਆ ਦਾ ਵੀ 1000 ਦਾ। ਇਹ ਸੂਬਾ ਸਿੰਘ ਡੇਹਰੀਏ ਦਾ ਪੋਤਰਾ
ਆ ਗਿਆ, ਆ ਗਿਆ, ਆ ਗਿਆ। ਲੱਗ ਗਿਆ ਜੋਰ, ਲੱਗ ਗਿਆ ਜੋਰ, ਲੱਗ ਗਿਆ ਜੋਰ, ਲੱਗ ਗਿਆ ਜੋਰ, ਆ ਗਿਆ। ਇਹ ਪ੍ਰੀਤ ਆ, ਇਹ ਇੱਥੇ ਵੀ ਖੁੱਬੀ ਪਾਉ, ਇਹ ਕੈਨੇਡਾ ਵੀ ਖੁੱਬੀ ਪਾਉ, ਤੇ ਕਹਿੰਦੇ ਵੀ ਬੱਲੇ ਬੱਲੇ ਕਰਵਾਓ। ਪ੍ਰੀਤ ਨੇ ਕਹਿੰਦੇ ਸਿਰਾ ਲਾਤਾ, ਡਾਕਟਰ ਬੱਬਰ ਵੀ ਬੰਦੇ ਮਾਰ ਕਰ ਗਿਆ। ਆ ਸਾਡੇ ਪੰਜਾਬ ਸਿੰਘ ਸਰਪੰਚ ਸਾਡਾ ਕਬੀਰ ਪਾਸੇ ਉਲਕਾਰਿਆ।
ਦੁੱਖ ਤੋੜਦੇ ਮੈਚ ਨੇ, ਦੁੱਖ ਤੋੜਦੇ ਸੰਤ ਦੇ, ਦੁੱਖ ਕਬੱਡੀ ਵੱਲ ਮੋੜਦੇ, ਕਬੱਡੀ ਵੱਲ ਮੋੜਦੇ।
ਉਧਰ ਇਹ ਸਾਡਾ ਲੱਕੀ ਗੋਲਡ ਸਮਿਥ ਵਾਲਾ ਭਰਾ ਤੇ ਨਾਲ ਗੱਗੂ ਸੰਧੂ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਗੁਲਜ਼ਾਰੀ ਆ ਚੱਕ ਸਿਕੰਦਰ ਵਾਲਾ। ਮੇਰੇ ਮਿੱਤਰੋ, ਮੇਰੇ ਮਿੱਤਰੋ, ਮੇਰੇ ਮਿੱਤਰੋ, ਮੇਰੇ ਮਿੱਤਰੋ, ਮੇਰੇ ਮਿੱਤਰੋ, ਮੇਰੇ ਮਿੱਤਰੋ, ਡਾਕਟਰ ਓਏ ਆਉਂਦਾ ਸਵਾਦ ਬੈਂਕ ਵਾਲੇ, ਫਿਰ ਇੱਕ ਵਾਰੀ ਤਾੜੀਆਂ ਮਾਰ ਕੇ ਦੱਸੋ ਜਿਹੜਾ ਮੈਚ ਕਿੱਦਾਂ ਦਾ ਲੱਗ ਰਿਹਾ ਹੈ। ਮੈਚ ਬਰੋਬਰੀ ਤੇ ਪਰ ਆਪਾਂ ਜ਼ਿਆਦਾ ਵਿੱਚ ਆ ਗਏ।
ਸਰਪੰਚ ਚਲੋ ਸਤਿਕਾਰ ਕਰਦੇ ਭਰਾ ਦਾ। ਆਹ ਸਾਰੇ ਖੇਡ ਮੈਦਾਨ ਦੇ ਵਿੱਚ ਕਹਿੰਦੇ ਇਹ ਕਹਿੰਦੇ ਗੁਲਾਬੀ ਭਲਵਾਨ।